ਇੱਕ ਪਾਸੇ punjab ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਅੱਡੀਆਂ ਚੁੱਕ-ਚੁੱਕ ਇਹ ਦਾਅਵਾ ਕਰਦਾ ਹੈ ਅਤੇ ਸਟੇਜਾਂ ਤੋਂ ਕਿੱਲ-ਕਿੱਲ ਕੇ ਬੋਲਦਾ ਹੈ ਕਿ ਹਥਿਆਰ ਪ੍ਰਦਰਸ਼ਨ ਕਰਨ ਵਾਲਿਆਂ ਤੇ ਪਰਚਾ ਦਰਜ ਕੀਤਾ ਜਾਵੇਗਾ ਅਤੇ ਕਾਰਵਾਈ ਕੀਤੀ ਜਾਵੇਗੀ, ਪਰ ਦੂਜੇ ਪਾਸੇ ਉਸੇ ਹੀ ਪੁਲਿਸ ਪ੍ਰਸ਼ਾਸਨ ਦੇ ਇੱਕ ਉੱਚ ਅਧਿਕਾਰੀ ਨੇ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਨੇ। ਜੀ ਹਾਂ, jalandhar ਦੇ ਪਿੰਡ ਕੋਟਲੀ ਵਿਖੇ ਪਹਿਲਾਂ ਤਾਂ ਸਰਪੰਚ ਦੇ ਘਰ ਸ਼ਰਾਬ ਪੀਤੀ ਅਤੇ ਫਿਰ ਉਸੇ ਹੀ ਪਿੰਡ ਦੇ ਵਿੱਚ ਪਿੰਡ ਵਾਸੀਆਂ ਤੇ ਗੋਲੀਆਂ ਚਲਾਈਆਂ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਪਿੰਡ ਵਾਸੀਆਂ ਨੇ ਅਧਿਕਾਰੀ ਤੇ ਖੁਦ ਗੰਭੀਰ ਇਲਜ਼ਾਮ ਲਗਾਏ ਹਨ।
ਜੋ ਮਰਜ਼ੀ ਤੇਰੀ ਓਏ।
ਉੱਥੇ ਅਸਲਾ ਰਿਕਵਰ ਕੀਤਾ ਹੈ, ਜਿਸੇ ਅਸਲੇ ਤੋਂ ਫਾਇਰ ਹੋਇਆ ਨਾ ਹੀ ਉਹ ਰਿਕਵਰ ਕੀਤਾ ਹੈ ਤੇ ਖੋਲ ਵੀ ਹੈ ਜਿਹੜੇ ਬਰਾਮਦ ਕੀਤੇ ਆ।
ਵੀਡੀਓ ਬਣਾ ਪੇ ਗੋਲੀਆਂ ਮਾਰ ਕੇ ਪਿੰਡ ਆਣ ਕੇ।
ਤੁਹਾਡਾ ਕੀ ਗੱਲ ਕੀ ਹੋਈ ਹੈ ਜੀ ਅੱਜ?
ਮੇਰਾ ਨਾਮ ਭਾਜੀ ਗੁਰਜੋਤ ਸਿੰਘ ਜੀ। ਗੱਲ ਹੋਈ ਭਾਜੀ, ਸ- ਅਹ ਸਰਪੰਚ ਸਾਹਿਬ ਦੇ ਘਰ ਕੋਈ ਆਇਆ ਸੀਗਾ ਬੰਦਾ, ਡਰਿੰਕ ਕਰਦੇ ਪਏ ਇੱਥੇ ਬਾਹਰ ਖੜੇ ਹੋ ਕੇ।
ਕੀ ਨਾਮ ਹੈ ਤੁਹਾਡੇ ਸਰਪੰਚ ਸਾਹਿਬ ਦਾ?
ਸਰਪੰਚ ਦਾ ਨਾਮ ਹੈਗਾ ਭੁਪਿੰਦਰ ਗਿੱਲ।
ਅੱਛਾ ਜੀ, ਕੀ ਗੱਲ ਹੋਈ ਸੀ ਹੁਣ ਦੱਸੋ।
ਸਰਪੰਚ ਸਾਹਿਬ ਆਏ ਆ ਤੇ ਉਹਨਾਂ ਦੇ ਨਾਲ ਬੰਦਾ ਬੈਠਾ ਸੀਗਾ ਬਾਹਰ, ਗੱਡੀ 'ਚ ਸ਼ਰਾਬ ਪੀਂਦੇ ਪਏ ਸੀਗੇ, ਬਾਹਰ ਖੜੇ ਹੋ ਕੇ ਨਾਲ ਫਾਇਰਿੰਗ ਕਰਨ ਦੇ ਸੀਗੇ ਤੇ ਸਾਨੂੰ ਰੋਕ ਕੇ ਉਹਨਾਂ ਨੇ ਸਾਡੇ ਤੇ ਫਾਇਰਿੰਗ ਕੀਤੀ ਤੇ ਜਾਨਲੇਵਾ ਹਮਲਾ ਕੀਤਾ ਜੀ।
ਕੀ ਗੱਲ, ਕਿਉਂ ਫਾਇਰਿੰਗ ਕੀਤੀ ਤੁਹਾਡੇ ਤੇ? ਕੋਈ ਨਾ ਕੋਈ ਤਾਂ ਗੱਲ।
ਬਸ ਸ਼ਰਾਬ ਪੀਤੀ ਹੋਈ ਸੀਗੀ ਤੇ ਕਈ ਵਾਰ ਹੋ ਜਾਂਦਾ ਤੁਹਾਨੂੰ ਪਤਾ ਸ਼ਰਾਬ ਪੀ ਕੇ।
ਜਿਹਦੇ ਵੱਲੋਂ ਫਾਇਰਿੰਗ ਕੀਤੀ ਗਈ ਉਹ ਕੌਣ ਸੀਗਾ?
ਪਤਾ ਨਹੀਂ, ਸਰਪੰਚ ਸਾਹਿਬ ਦੇ ਦੋਸਤ ਸੀਗੇ, ਕਹਿੰਦੇ ਕਿ ਮੈਂ ਐਸਐਸਪੀ ਹਾਂ।
ਸਰ, ਜਦੋਂ ਅ, ਸਰਪੰਚ ਸਾਹਿਬ ਕੋ ਜਦੋਂ ਜਦੋਂ ਨੇ ਗੋਲੀ ਚਲਾਈ ਹੈ, ਸਰਪੰਚ ਸਾਹਿਬ ਕਿੱਥੇ ਸੀ ਉਸ ਵੇਲੇ?
ਸਰਪੰਚ ਸਾਹਿਬ ਵੀ ਮੌਕੇ ਤੇ ਮੌਜੂਦ ਸੀਗੇ। ਆਹ ਦੇਖੋ ਵੀਡੀਓ ਬਣੀ ਹੋਈ ਹੈ ਸਾਰੀ। ਉਦੋਂ ਵੀ ਸਰ ਪੂਰੀ ਆਕੜ ਦੇ ਵਿੱਚ ਬੈਠੇ ਸੀਗੇ, ਪੂਰੀ ਟੌਰ ਨਾਲ ਬੈਠੇ, ਜਿੱਦਾਂ ਉਹਨਾਂ ਨੂੰ ਕਾਨੂੰਨ ਦਾ ਕੋਈ ਵੀ ਡਰ ਨਹੀਂ ਹੁੰਦਾ, ਪੁਲਿਸ ਦਾ, ਪੁਲਿਸ ਦੀ ਕਿਸੇ ਦੀ ਵੀ ਡਰ ਨਹੀਂ ਹੁੰਦਾ। ਬਿਲਕੁਲ ਟੌਰ ਨਾਲ ਬੈਠੇ ਸੀ, ਹੁਕਮ ਮਾਰਨ ਦੇ ਸੀ ਅੰਦਰ ਕਿ ਮੇਰੇ ਲਈ ਚਾਹ ਲੈ ਕੇ ਆਓ, ਆਹ ਕਰੋ। ਅੰਦਰ ਉਹਨਾਂ ਨੇ ਵੀ ਅੰਦਰ ਵੀ ਉਹਨਾਂ ਨੇ ਬਹੁਤ ਬਦਤਮੀਜ਼ੀ ਕੀਤੀ ਜੀ ਤੇ ਸ਼ਰਾਬ ਨਾਲ ਪੂਰੇ ਟੁੰਨ ਸੀਗੇ।
ਇਹ ਪਿੰਡ ਦੇ ਮੌਜੂਦਾ ਸਰਪੰਚ ਦੇ ਘਰੇ ਆਏ ਆ, ਉਹਨਾਂ ਦੇ ਘਰੇ ਬੰਦੇ ਆਏ, ਉਹਨਾਂ ਨੇ ਪਿੰਡ ਵਿੱਚ ਆ ਕੇ ਆਹ ਚੀਜ਼ ਕੀਤੀ ਆ।
ਅੱਛਾ ਜੀ ਜੀ।
ਉਹ ਫਿਊਚਰ ਹਾਂ, ਆਹ ਗੱਡੀ ਵੀ
ਸਰਪੰਚ ਸਾਹਿਬ ਪਿੰਡ ਦੇ ਬੰਦਿਆਂ ਦੇ ਖਿਲਾਫ ਹੋਏ ਆ।
ਨੇ ਮੋਤਬਰ ਵਿਅਕਤੀ ਨੇ, ਸਰਪੰਚ ਸਾਹਿਬ ਕਿਉਂ ਐਵੇਂ ਕਰ ਰਹੇ ਆ ਜੀ?
ਜਿਹੜੀ ਨਾ, ਆਹ ਗੱਡੀ ਆ ਜਿਹੜੀ ਆ ਸਾਡੇ ਘਰ ਦੇ ਮੋਹਰੇ ਲਾਈ ਗੱਡੀ, ਉੱਥੇ ਆਹ ਚੀਜ਼ ਆ ਕੀਤੀ ਆ।
ਹਾਂ, ਪਿੰਡ ਦੇ ਮੋਹਤਬਾਰ ਬੰਦੇ ਸਰਪੰਚ ਦੇ ਹੁਣ ਆ ਪਿੰਡ ਵਿੱਚ ਆਉਣ ਦੇ
ਕਰਦਾ, ਗੱਡੀ ਘੁਮਾਉਂਦਾ ਪਿੰਡ ਚ ਆ ਕੇ।
ਨਹੀਂ, ਤੁਸੀਂ ਆਪਣੀਆਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜੀ।
ਕਰਕੇ ਆ ਚੀਜ਼।
ਇਸ ਮੌਕੇ ਪਿੰਡ ਵਾਸੀਆਂ ਨੇ ਸਰਪੰਚ ਅਤੇ ਪੁਲਿਸ ਅਧਿਕਾਰੀ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੱਸਿਆ ਕਿ ਇਸ ਅਧਿਕਾਰੀ ਦੀ ਗੱਡੀ ਤੇ ਪੁਲਿਸ ਲਿਖਿਆ ਹੋਇਆ ਅਤੇ ਵੀਆਈਪੀ ਦਾ ਸਟਿੱਕਰ ਵੀ ਲੱਗਿਆ ਹੋਇਆ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਪਤਾ ਚੱਲਿਆ ਹੈ ਕਿ ਅਧਿਕਾਰੀ ਦਾ ਨਾਮ ਦਲਵੀਰ ਸਿੰਘ ਹੈ, ਜੋ ਕਿ ਪੁਲਿਸ ਪ੍ਰਸ਼ਾਸਨ ਦੇ ਵਿੱਚ ਇੱਕ ਉੱਚ ਅਧਿਕਾਰੀ ਹੈ। ਖੈਰ, ਹੁਣ ਤੱਕ ਇਹੀ ਜਾਣਕਾਰੀ ਸਾਹਮਣੇ ਆਈ ਹੈ। ਹੋਰ ਤੱਥਾਂ ਅਤੇ ਜਾਣਕਾਰੀ ਲਈ ਪੁਲਿਸ ਦੀ ਜਾਂਚ ਅਤੇ ਬਿਆਨ ਦੀ ਉਡੀਕ ਰਹੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।